ਠੰਡੀ ਵਾਲੀ ਹੈ ਵੀਰੇ ਯਾਰ, ਲੈ
ਲੈ ਬਈ
ਜਮਾ ਬਿਲਕੁਲ ਠੰਡੀ ਹੈ ਯਾਰ, ਸੜਤੀ ਲੈ ਦੇਖੀ ਇਧਰ ਉਹ ਨਹੀਂ ਹੈਗਾ।
ਲੈ ਰੱਸਾ ਬਾਈ ਨੇ ਸੱਜਣੋਂ ਛੱਡ ਰੱਖਿਆ, ਥੱਲੇ ਬੈਠਾ। ਤੇ ਮੇਨ ਗੱਲ ਆ ਯਾਰ ਜਿਹੜੀ ਬੱਚੀ ਸੂਣ ਵਾਲੀ ਐ, ਸੂਏ ਸਮਾਰੇ ਡੰਗਰ ਥੱਲੇ ਦਾ ਸੱਜਣ ਬਹਿ ਜਾਂਦੇ ਨੇ, ਪਰ ਇਹ ਬੱਚੀ ਹੈਗੀ ਆ ਸੱਜਣੋਂ ਸੂਣ ਵਾਲੀ ਤੇ ਬੜੇ ਆਰਾਮ ਨਾਲ ਖੜੀ ਆ ਯਾਰ, ਕੋਈ ਇਹਨੂੰ ਸਮੱਸਿਆ ਨਹੀਂ, ਠੰਡੀ ਸੀਲ ਆ ਹਨਾ।
ਹਾਂ, ਜਮਾ ਬਰਫ ਵਾਲੇ ਕੰਮ ਆ ਤਾਂ ਬਈ ਯਾਰ।
ਹਾਂ ਲੈ ਮੋੜ ਲਿਆ ਬਾਈ, ਇਹਨੂੰ ਲੈ ਚੱਲ ਅੰਦਰ ਨੂੰ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ ਅੱਜ ਫੇਰ ਪਹੁੰਚ ਚੁੱਕੇ ਆਂ ਬਾਈ ਪਿੰਡ ਧੌਲੇ, ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਅੱਜ ਦੀ ਵੀਡੀਓ 'ਚ ਦਿਖਾਵਾਂਗੇ ਸੱਜਣੋ ਦੋ ਬੱਚੀਆਂ ਤੇ ਦਿਖਾਵਾਂਗੇ ਦੋਨੋਂ ਜਰਸੀ ਨਸਲ ਦੀਆਂ, ਕਿਉਂਕਿ ਜੇ ਗੱਲ ਕਰ ਲਈਏ ਜਰਸੀ ਨਸਲ ਦੀ ਜਿਹੜੀ ਡਿਮਾਂਡ ਆ ਸੱਜਣੋ ਅੱਜ ਕੱਲ ਪੂਰੀ ਫੁੱਲ ਆ। ਜੇ ਮੈਂ ਗੱਲ ਕਰ ਲਾਂ, ਹਰੇਕ ਸੱਜਣ ਦੀ ਮੰਗ ਹੁੰਦੀ ਆ ਵੀ ਯਾਰ ਆਪਾਂ ਨੂੰ ਜਰਸੀ ਬੱਚੀ ਚਾਹੀਦੀ ਆ। ਉਹ ਸੱਜਣਾ ਦੀ ਡਿਮਾਂਡ ਤੇ ਬਾਈ ਆਪਾਂ ਦੋ ਜਰਸੀ ਬੱਚੀਆਂ ਲੈ ਕੇ ਆਇਆ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਤੇ ਆਜੋ ਬਾਈ ਚਮਕੌਰ ਨਾਲ ਕਰਾਉਂਦੇ ਆ ਤੁਹਾਡੀ ਮੁਲਾਕਾਤ, ਕੱਲੀ ਕੱਲੀ ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਵੀ ਸੱਜਣੋਂ ਵੀਡੀਓ 'ਚ ਹੀ ਕਰਾਵਾਂਗੇ। ਹੋਰ ਚਮਕੌਰ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਭਰਾਵਾਂ ਨੂੰ ਬਈ।
ਹੋਰ ਠੀਕ ਠਾਕ ਹੈ?
ਹਾਂ ਵਧੀਆ ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਚੱਲਦਾ ਭਰਾ ਮੇਰਾ।
ਹਾਂ, ਕੰਮਕਾਰ ਕਿਵੇਂ? ਹਾਂ, ਕੰਮਕਾਰ ਚੱਲਦਾ ਚੰਗਾ ਹਨਾ?
ਹਾਂ, ਪੂਰਾ ਵਧੀਆ ਚੱਲਦਾ ਅੱਜ ਦੀ ਘੜੀ ਦਾ।
ਹਾਂ, ਨੰਬਰ ਵੀ ਤੇਰਾ ਬੋਲ ਦੇ ਲੈ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਹਾਂ, ਇਧਰਲੇ ਪਾਸਿਓਂ ਕਰ ਲਈਏ ਸਟਾਰਟ।
ਹਾਂ, ਇਧਰਲੇ ਪਾਸੇ ਕਰ ਲੈ ਜਰਸੀ ਦੇ ਵੀਰੇ।
ਲੈ ਸੱਜਣੋ ਇੱਕ ਨੰਬਰ ਵਾਲੀ ਬੱਚੀ ਤੋਂ ਕਰਦੇ ਆ ਸ਼ੁਰੂ। ਲੈ ਇੱਥੇ ਤੋਂ ਇਹਦਾ ਲੇਵਾ ਲੂਵਾ ਥਣ ਥਨੌਟ ਦੇਖ ਸਕਦੇ ਹੋ। ਥਣ ਥਨੌਟ ਸੱਜਣੋ ਇਹਨੂੰ ਲੱਗਿਆ ਬਈ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ ਮੈਸਾਂ ਨੂੰ ਲੱਗਿਆ ਹਨਾ, ਮੁੱਠੀ ਦੀ ਚਵਾਈ ਵਾਲਾ ਥਣ ਵੀ ਥਣ ਥਨੌਟ ਯਾਰ ਬੱਚੀ ਨੂੰ ਦੂਰਾ ਲੱਗਿਆ ਤੇ ਥੱਲੇ ਦੀ ਕੁਆਲਿਟੀ ਵੀ ਚੰਗੀ ਆ।
ਹਾਂ
ਲੈ ਖੋਲ ਕੇ ਤੋਰ ਦੇ ਬਈ, ਨਾਲ ਨਾਲ ਇਹਦੀ ਡਿਟੇਲ ਦੱਸ ਦੇ। ਕਿਹੜਾ ਸੂਆ ਸੂੰਦੀ ਆ ਇਹ?
ਵੀਰੇ, ਦੂਜਾ ਸੂਆ ਸੂੰਦੀ ਆ, ਦੂਜਾ ਸੂਆ ਭਲੂਣ ਨੇ ਸੋਲਾਂ ਕਿਲੋ ਦੁੱਧ ਕੱਢਿਆ ਹੋਇਆ ਵੀਰੇ ਦਾ।
ਅੱਛਾ, ਇਹ ਸੂੰਦੀ ਆ ਦੂਜਾ ਸੂਆ। ਅੱਛਾ
ਕਹਾ ਐਵੇਂ ਵੀਹ ਲਿਆ ਦਾ ਫਾਇਦਾ ਨਹੀਂ ਹੈਗਾ ਵੀਰੇ ਯਾਰ।
ਠੀਕ ਹੈ ਗੱਲ ਆ। ਤੇ ਫੇਸ ਫੂਸ ਦੀ ਕੁਆਲਿਟੀ ਦਾ ਟੌਪ ਆ ਬਾਈ ਪੂਰੀ।
ਫੇਸ ਕੁਆਲਿਟੀ
ਜੇ ਗੱਲ ਕਰ ਲਈਏ ਇੱਥੇ ਤੋਂ ਅਗਲੇ ਬੰਨੇ ਲੇਵਾ ਲੂਵਾ ਦੇਖ ਸਕਦੇ ਹੋ। ਤੇ ਥਣ ਨੇ ਯਾਰ ਜਿਹੜੇ ਮੇਨ ਗੱਲ ਥੱਲਾ ਹੁੰਦਾ ਜਾਨਵਰ ਦਾ, ਥੱਲੇ ਦੀ ਯਾਰ ਪੂਰੀ ਸਾਫ਼ ਹੈ ਬੱਚੀ। ਤੇ ਸੂਆ ਸੂੰਦੀ ਆ ਦੂਜਾ। ਦੰਦਾਂ 'ਚ ਕਿਵੇਂ ਹੋਊ ਚਮਕੌਰ?
ਦੰਦਾਂ 'ਚ ਸਿੱਗੀ ਆ ਵੀ ਬਈ।
ਇਹ ਵੀ ਛਿੱਗੀ ਆ ਦੰਦਾਂ 'ਚ ਹੈ। ਹਾਂ, ਇਹ ਆ ਗਈ ਪਿਓਰ ਜਰਸੀ 'ਚ ਆ ਗਈ ਜੇ ਆਪਾਂ ਗੱਲ ਕਰ ਲਈਏ।
ਹਾਂ, ਕੰਨੇ ਵਾਲੇ ਪਿਓਰ ਜਰਸੀ ਜਾਂ ਕੰਨ ਕੁੰਨ ਦੇਖ ਜਾ, ਮੈਂ ਸਹੇ ਨਾਲ ਦੇ ਦੋ ਇਹ
ਹਾਂ ਲੈ ਇੱਥੋਂ ਕਹਿੰਦੀ ਐ ਨੂੰ ਐ ਨੂੰ ਤੋੜ ਦੇ ਲੰਬੀ ਮਾੜੀ ਜੀ। ਹਾਂ ਲੰਬੀ ਚਲਾ ਦੇ ਲੈ, ਉਹ ਰਹਿਣ ਨਹੀਂ ਦਿੰਦੇ, ਤੂੰ ਬੇਫਿਕਰ ਹੋ ਜਾ, ਉਹ ਰਹਿਣ ਨਹੀਂ ਦਿੰਦੇ।
ਦਿਖਾ ਦੇ, ਕੋਈ ਪੱਖ ਰਹਿ ਨਾ ਜਾਵੇ। ਹਾਂ, ਮੂਰਲੇ ਨੂੰ ਮੂਰਲੇ ਨੂੰ ਨਾ ਕੋਈ ਪ੍ਰੋਬਲਮ ਆਵੇ ਬਈ।
ਹਾਂ ਦੇਖਣ ਵਾਲੀ ਸੱਜਣ ਨੂੰ ਹਨਾ।
ਖੜਾ ਲਾ ਮੈਂ ਲੈ ਖੜਾ ਲੈ।
ਲੈ ਘੁਮਾ ਲਾ ਉਹਦਾ ਮੂੰਹ ਕਰਕੇ ਖੜਾ ਲੈ ਇਹਦਾ ਹੁਣ।
ਇਹਦੀ ਇਹ ਜੀ ਵੀ ਖਾਸੀਅਤ ਜਰਸੀ ਦੀ ਵੀਰੇ ਹੋਰ ਆ, ਠੰਡੀ ਵਾਲੀ ਹੈ ਵੀਰੇ ਯਾਰ। ਲੈ
ਲੈ ਬਈ
ਜਮਾ ਬਿਲਕੁਲ ਠੰਡੀ ਹੈ ਯਾਰ, ਸੜਤੀ ਲੈ ਦੇਖੀ ਇਧਰ ਉਹ ਨਹੀਂ ਹੈਗਾ।
ਲੈ ਰੱਸਾ ਬਾਈ ਨੇ ਸੱਜਣੋਂ ਛੱਡ ਰੱਖਿਆ, ਥੱਲੇ ਬੈਠਾ। ਤੇ ਮੇਨ ਗੱਲ ਆ ਯਾਰ ਜਿਹੜੀ ਬੱਚੀ ਸੂਣ ਵਾਲੀ ਐ, ਸੂਏ ਸਮਾਰੇ ਡੰਗਰ ਥੱਲੇ ਦਾ ਸੱਜਣ ਬਹਿ ਜਾਂਦੇ ਨੇ, ਪਰ ਇਹ ਬੱਚੀ ਹੈਗੀ ਆ ਸੱਜਣੋਂ ਸੂਣ ਵਾਲੀ ਤੇ ਬੜੇ ਆਰਾਮ ਨਾਲ ਖੜੀ ਆ ਯਾਰ, ਕੋਈ ਇਹਨੂੰ ਸਮੱਸਿਆ ਨਹੀਂ, ਠੰਡੀ ਸੀਲ ਆ ਹਨਾ।
ਹਾਂ, ਜਮਾ ਬਰਫ ਵਾਲੇ ਕੰਮ ਆ ਤਾਂ ਬਈ ਯਾਰ।
ਹਾਂ ਲੈ ਮੋੜ ਲਿਆ ਬਾਈ, ਇਹਨੂੰ ਲੈ ਚੱਲ ਅੰਦਰ ਨੂੰ। ਲੈ ਇਹ ਆ ਗਈ ਸੱਜਣੋਂ ਪਿਓਰ ਜਰਸੀ ਨਸਲ ਦੀ ਬੱਚੀ ਆ ਗਈ।
ਸੀਰ
ਇੱਥੇ ਤੋਂ ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਮੋੜ ਲਓ ਜੀ ਇਹਨੂੰ।
ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ ਤੇ ਅਗਲੇ ਬੰਨੇ ਸੱਜਣੋ ਇਹਦਾ ਥਣ ਲੇਵਾ ਵੀ ਦੇਖ ਸਕਦੇ ਹੋ।
ਠੰਡੀ ਤਾਂ ਫੇਰ ਦੁਬਾਰਾ ਜਿੱਥੇ ਮਰਜ਼ੀ ਖੜਾ ਲਾ, ਉੱਥੇ ਹੀ ਖੜੇ ਨੇ ਭਰਾ।
ਇਹਨੂੰ ਐ ਹੋ ਜਾਂਦਾ ਜਦੋਂ ਕੈਮਰਾ ਇਹਦੇ ਲਵੇ ਲਾਉਣੇ ਆ ਵੀ ਮੈਨੂੰ ਦਿਖਾਉਣਗੇ, ਉੱਥੇ ਹੀ ਖੜ ਜਾਣਗੇ।
ਹਾਂ ਹਾਂ, ਦੇਖ ਲੈ, ਜਮਾ ਮੁੱਠੀ ਵਾਲਾ ਥਣ ਲੱਗਿਆ ਵੀਰੇ।
ਅੱਲਾ ਚਲੋ ਜੀ ਅੰਦਰ।
ਛੇ ਸੱਤ ਦਾ ਰਹਿੰਦਾ ਗੁਰੀ ਦੇ ਫੋਨ ਦੇ ਵੀ ਵੀਰੇ।
ਅੱਛਾ, ਹਫਤਾ ਇਹਦਾ ਸੂਣ ਦਾ ਬਾਈ।
ਹਾਂ, ਹਫਤਾ ਕੁ ਰਹਿੰਦਾ ਵੀਰੇ ਯਾਰ।
ਕਿੰਨਾ ਕੁ ਦੁੱਧ ਪਾ ਦੂ ਚਮਕੌਰ ਤੇਰੇ ਤਜਰਬੇ ਨਾਲ?
ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ ਹੋਇਆ ਦਾ ਭਲੂਣ ਦਾ ਵੀਰੇ ਦਾ, ਬਾਕੀ ਸੇਵਾ ਤੇ ਡਿਪੈਂਡ ਆ ਬਈ ਬੰਦੇ ਦੀ ਆਪਦੀ।
ਅੱਛਾ, ਹਾਂ, ਬਾਕੀ ਸੇਵਾ ਤੇ ਹੁੰਦਾ ਹਨਾ।
ਹਾਂ ਹਾਂ, ਆਪਾਂ
ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਵੀ ਇੱਕ ਬਜ਼ੁਰਗ ਮਿਲਦਾ ਹੁੰਦਾ ਧਨੌਲੇ ਦਾ ਮੰਡੀ ਤੇ, ਨੌ ਤਾਂ ਮੈਂ ਉਹਦਾ ਜਾਣਦਾ ਨਹੀਂ, ਉਹ ਕਹਿੰਦਾ ਹੁੰਦਾ ਚਮਕੌਰ, ਉਹ ਕਹਿੰਦਾ ਦੁੱਧ ਤੇ ਪੁੱਤ ਤਾਂ ਗੁਰੀ ਫਿਰ ਕਰਮਾਂ ਦੀ ਹੁੰਦੇ ਆ, ਕਰਮਾਂ ਦੇ ਹੁੰਦੇ ਨੇ ਸੱਜਣੋ
ਹਾਂ ਹਾਂ ਜੀ, ਹਾਂ, ਕਰਮਾਂ ਦੇ ਮਿਲਦੇ ਆ ਬਿਲਕੁਲ ਬਈ ਯਾਰ, ਸਹੀ ਆ ਗੱਲ ਵੀ। ਮਿਲਦੇ ਵੀ ਕਰਮਾਂ ਦੇ, ਜਿਹੇ ਆਪਾਂ ਦਾਣਾ ਪਾਣਾ ਪਾ ਲਾਂਗੇ ਭਰਾ ਉਹੀ ਤੇ ਤੇ ਕੋਈ ਮਰਜ਼ੀ ਦੇ ਸਕਦਾ ਭਰਾ ਮੇਰੇ, ਉਹ ਨਹੀਂ ਹੈਗਾ ਜਿਵੇਂ ਥਾਂ ਥੁੱਤ ਲਾ ਕੇ ਉਹ ਉੱਥੇ ਸੀ ਉੱਥੇ ਨਹੀਂ, ਬਰਫ ਵਰਗੀ ਠੰਡੀ ਆ ਵੀਰੇ।
ਨਾ। ਠੀਕ ਆ ਗੱਲ।
ਹਾਂ, ਪਰਲੇ ਪਾਸੇ ਬਹਿ ਗਿਆ ਨਹੀਂ ਉਧਰ ਉਰਲੇ ਪਾਸੇ ਬਹਿ ਤਾਂ ਵੀ ਕੋਈ ਚੱਕਰ ਨਹੀਂ। ਲੈ ਲੈ, ਇਹ ਗੱਬਣ ਵਾਲਾ ਕੰਮ ਹੀ ਆ ਭਰਾ, ਹੈ ਗੱਬਣਾ ਪਰ ਸੂਈਆਂ ਵਾਲਾ ਕੰਮ ਕਰੀ ਬੈਠੀ ਆ ਵੀਰੇ।
ਅੱਛਾ ਅੱਛਾ,
ਹਾਂ ਲੈ, ਬਰਫ ਵਰਗੀ ਠੰਡੀ ਆ ਲੈ।
ਉਹੀ ਗੱਲ ਆ, ਜਾਨਵਰ ਯਾਰ ਮੇਨ ਗੱਲ ਆ ਇਹਦੀ ਠੰਡਾ ਸੀਲ ਹੋਣਾ ਚਾਹੀਦਾ ਨਾ।
ਹਾਂ, ਠੰਡਾ ਸੀ ਲਾਉਣਾ ਚਾਹੀਦਾ। ਹਾਂ
ਆ ਠੰਡਾ ਸੀਲ ਹੋਣਾ ਚਾਹੀਦਾ ਤੇ ਬਾਕੀ ਥਣ ਥਨੋਟ ਵੀ ਟੌਪ ਦਾ ਲੱਗਾ। ਇਹਦੇ ਰੁਪਈਏ ਗੱਬਣ ਦੇ ਆਈ ਅੱਜ ਕਿੰਨੇ ਲਵਾਂਗੇ?
ਤੇ ਹਾਂ, ਮੁੱਲ ਪਚਵੰਜਾ ਹੈ, ਬਵੰਜਾ ਹੀ ਦੇ ਦਾਂਗੇ ਬਾਈ,
ਮੁੱਲ ਇਹਦਾ ਹੈਗਾ ਪਚਵੰਜਾ ਹਜ਼ਾਰ ਤੇ ਦੇ ਦਾਂਗੇ ਆਪਾਂ ਬਵੰਜਾ ਹਜ਼ਾਰ।
ਬਵੰਜਾ ਹੀ ਦੇ ਦਾਂਗੇ। ਹਾਂ ਬਾਈ ਯਾਰ,
ਲੈ ਇੱਥੇ ਤੋਂ ਸੱਜਣੋ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਪਿਓਰ ਜਰਸੀ ਚ ਆ ਗਈ। ਕਹਿ ਨਹੀਂ ਸਕਦੇ ਆਪਾਂ ਵੀ ਮਾੜਾ ਮੋਟਾ ਵੀ ਕਰਾ ਸਕਦੇ ਕਿਸੇ ਵੀ ਪੱਖ ਤੋਂ। ਇਹ ਆ ਗਈ ਪਿਓਰ ਜਰਸੀ, ਇਹ ਮਿਲੂਗੀ ਬਾਈ ਬਵੰਜਾ ਹਜ਼ਾਰ ਦੀ, ਪੰਜ ਤੋਂ ਸੱਤ ਦਿਨ ਇਹ ਕੱਢਦੀ ਆ।
ਉਹ ਉਹ ਵੀ ਵੀਰੇ ਅੱਜ ਦਾ ਰੇਟ ਹੀ ਆ ਭਰਾ ਮੇਰੇ, ਅੱਜ ਦੋ ਚਾਰ ਦਿਨ ਖੜ ਗਈ ਫਿਰ ਹੋਰ ਰੇਟ ਹੋਊਗਾ।
ਅੱਛਾ, ਫਿਰ ਰੇਟ ਤੇਜ਼ ਹੋ ਜਾਣਗੇ।
ਹਾਂ ਹਾਂ, ਉਹਦਾ ਮੈਨੂੰ ਪਤਾ ਕਮਾਉਣਾ ਪੈਣਾ ਪਊ ਭਰਾ ਮੇਰਾ।
ਇਹਦੀ ਕੀ ਗੱਲਬਾਤ ਆ?
ਇਹਨੇ ਅਠਾਰਾਂ ਕਿਲੋ ਦੁੱਧ ਕੱਢਿਆ ਭਲੂਣ ਨੇ ਵੀਰੇ ਦਾ।
ਅੱਛਾ,
ਇਹਦਾ ਮਤਲਬ ਇੱਕ ਦੁੱਧ ਨਹੀਂ ਰਹਿੰਦਾ ਵੀਰੇ ਸੂਣ ਦੇ ਹੱਥ ਨੂੰ ਹਾਂ ਹਾਂ, ਇਹਨੇ ਅਠਾਰਾਂ ਕਿਲੋ ਦੁੱਧ ਕੱਢਿਆ, ਠੰਡੀ ਇਹ ਵੀ ਸੀ ਲੁਧੇਰੀ ਆ ਬਈ ਯਾਰ।
ਹਾਂ, ਇਹਦਾ ਰੱਸਾ ਮੋਟਾ ਜਾਂਦਾ ਥੱਲੇ ਨੂੰ ਹਨਾ। ਅੱਛਾ, ਇਹਦਾ ਸੂਆ ਕਿਹੜਾ?
ਹੈ ਵੀਰੇ, ਦੂਜਾ ਸੂਆ ਹੀ ਆ ਇਹਦਾ ਵੀ ਵੀਰੇ।
ਇਹਦਾ ਸੂਆ ਕਿਹੜਾ? ਲੈ ਇਹ ਵੀ ਤੋਰ ਦੇ ਖੋਲ ਕੇ ਬਾਈ। ਇਹਦਾ ਹੈਗਾ ਸੱਜਣੋ ਦੂਜਾ ਸੂਆ, ਇਹਨੇ ਦੁੱਧ ਬਾਈ ਚੰਗਾ ਦੱਸਦਾ ਵੀ ਪਾਇਆ ਹੋਇਆ ਤੇ ਬਾਕੀ ਸੱਜਣੋ ਇਹਦਾ ਤੁਹਾਨੂੰ ਹਵਾਨਾ ਵੀ ਦੱਸੂਗਾ, ਲੇਵਾ ਵੀ ਦੱਸੂਗਾ ਬਾਈ ਜਦੋਂ ਜਾਊਗੀ ਬਾਹਰ ਨੂੰ।
ਅਠਾਰਾਂ ਕਿਲੋ ਅਠਾਰਾਂ ਕਿਲੋ ਦੁੱਧ ਪਾ ਲੇਵਾ ਕਬਾਈ ਭਰਦਾ ਭਰਾ ਮੇਰਾ, ਮੈਨੂੰ ਕਹਿਣ ਦੀ ਲੋੜ ਨਹੀਂ ਨਾ।
ਹਾਂ, ਇੱਥੇ ਤੇ ਇਹਦਾ ਲੇਵਾ ਲੂਵਾ ਵੀ ਚੈੱਕ ਕਰ ਸਕਦੇ ਹੋ। ਇਹ ਵੀ ਆ ਗਈ ਬਾਈ ਪਿਓਰ ਜਰਸੀ 'ਚ। ਜੇ ਗੱਲ ਕਰ ਲਾਂ, ਇਹ ਦੋਨੇ ਪਿਓਰ ਜਰਸੀ ਦੇ ਨਗੀਨੇ ਆ ਗਏ। ਐ ਨੂੰ ਤੋੜ ਦਿਓ ਜੀ, ਚਲਾ ਦਿਓ ਲੰਬੀ ਮਾੜੀ ਜੀ, ਕਮਾ ਲਓ ਜੀ, ਐ ਨੂੰ ਮੂੰਹ ਕਰਾ ਕੇ ਮੂੰਹ ਕਰਾ ਕੇ ਖੜਾ ਦੇ ਦਾ ਮਾੜਾ ਜਿਹਾ ਇਹਨੂੰ।
ਕਮਾਲ ਕਮਾਲ ਖਾ ਦੇ ਇੱਧਰ ਕਰਦੇ ਮੇਰੇ, ਇੱਧਰ ਕਰਦੇ ਮੂੰਹ ਲੈ।
ਹਾਂ, ਇੱਥੇ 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 ਖੜਾ ਦੇ ਇਹਨੂੰ।
ਸੀਲ ਠੰਡੀ ਦਾ ਵਾਧੂ ਹੈ ਬਈ ਯਾਰ, ਇਹ ਵੀ ਉਹਦੇ ਨਾਲ ਉਹਦੇ ਨਾਲ ਦੀ ਹੈ ਸਿਸਟਮ ਭਰਾ ਮੇਰਾ। ਲੈ ਜਮੀ ਥਾਣ ਥੂਣ ਥਾਣ ਥਾਣ ਦੇਖ, ਉਧਰੋਂ ਵੀ ਆਈਆਂ ਫੜੀ ਜਾਂਦਾ ਜਾ।
ਅੱਛਾ, ਆ ਜਾਨਵਰ ਜਾਨਵਰ ਠੰਡੇ ਸੀਲ ਨੇ, ਇਹੀ ਜਿਹੀ ਗੱਲ ਨਹੀਂ, ਰੱਸਾ ਉੱਤੇ ਧਰਿਆ ਪਿਆ।
ਹਾਂ, ਬਰਫ ਵਾਲਾ ਕੰਮ ਹੀ ਹੈ ਇਹਦੇ ਭਰਾ ਮੇਰਿਆ। ਆਪਾਂ ਹੱਥ ਮੇਰੇ ਕੀ ਬਾਹਰ ਫੇਰ ਕੀ ਲਿਆਉਣਾ ਭਰਾ ਮੇਰੇ, ਆਪਾਂ ਵੀ ਗਾਂ ਵੇਚਣੇ, ਆਪਣੀ ਘਰ ਦੀ ਤਾਂ ਹੈ ਨੀ ਗੀ।
ਹਾਂ, ਲੈ ਚੱਲ ਅੰਦਰ ਨੂੰ। ਹਾਂ, ਇੱਕ ਗੱਲ ਸੱਜਣੋ ਤੁਹਾਨੂੰ ਹੋਰ ਦੱਸ ਦੇਣਾ ਬਾਈ ਦੀ, ਇੱਕ ਤਾਂ ਜਾਨਵਰ ਥਣ ਥਣੌਟ ਦਾ ਮਾੜਾ ਨਹੀਂ ਮਿਲੂਗਾ ਇਸ ਫਾਰਮ ਤੇ ਤੁਹਾਨੂੰ। ਇੱਕ ਮੇਨ ਗੱਲ ਆ ਜਿਹੜੀ ਮਿਲੂਗਾ ਬਾਈ ਠੰਡਾ ਸੀਲ, ਗਰਮ ਜਾਨਵਰ ਨਹੀਂ ਮਿਲੂਗਾ ਤੁਹਾਨੂੰ ਉਰੇ
ਗਰਮ ਆਪਾਂ ਲੈਂਦੇ ਨੀ ਗੁਰੀ, ਆਪਾਂ ਵੇਚਣੀ ਹੁੰਦੀ ਆਪਾਂ ਵੀ ਭਰਾ ਮੇਰਿਆ।
ਨਾ। ਠੀਕ ਹੈ ਗੱਲ।
ਉਹੀ ਗੱਲ ਆ ਵੀ ਠੰਡਾ ਸੀਲ ਤੇ ਥਣ ਥਨੌਟ ਦਾ ਮਾੜਾ ਜਾਨਵਰ ਨਹੀਂ ਰੱਖਦਾ ਬਾਈ, ਤੇ ਲੇਵਾ ਲੂਆ ਵੀ ਸੱਜਣੋਂ ਐਨ ਜਾਂਦੀ ਆ, ਇਹ ਤਾਂ ਫੁੱਟਬਾਲ ਵਾਂਗੂ ਕਰਦੀ ਰੈਡੀ ਹਨਾ।
ਹਾਂ, ਪੰਡ ਲੈ ਵੀ ਆ।
ਹਾਂ, ਥਣ ਥਨੌਟ ਇਹਨੂੰ ਵੀ ਐਨ ਲੱਗਾ ਪੂਰਾ ਟੌਪ ਦਾ। ਅਗਲੇ ਬੰਨੇ ਵੀ ਤੁਹਾਨੂੰ ਦਿਖਾ ਦੇਣਾ। ਤੇ ਲੇਵੇ ਤੇ ਜਿਵੇਂ ਨਸਾਂ ਦਾ ਕਹਿੰਦੇ ਹੁੰਦੇ ਨੇ ਸੱਜਣ ਫੁਲਕਾਰੀ ਹਨਾ, ਇਹਦੇ ਤਾਂ ਨਸਾਂ ਵਾਲੇ ਰੱਸੇ ਹੀ ਨੇ ਬਈ ਲੇਵੇ ਤੇ।
ਹਾਂ, ਰਸੇ ਵਾਲੀ ਜਮਾ ਪੈ ਪੈ ਬਹੁਤ ਮੋਟੀ ਆ ਭਰਾ, ਥਣ ਗੁੱਲੇ ਵਾਲਾ ਲੱਗਿਆ ਦੇ।
ਹਾਂ ਹਾਂ, ਥਣ ਇਹਦੇ ਲੱਗਿਆ ਬਾਈ ਰੁੱਗ ਰੁੱਗ ਦਾ, ਜਿਵੇਂ ਆਪਾਂ ਗੱਲ ਕਰ ਲਈਏ ਮਈਆਂ ਨੂੰ ਲੱਗਿਆ ਹੋਇਆ ਹਨਾ।
ਹਾਂ, ਦੇਖ ਬ- ਬਣੂ ਬਹੁਤ ਆ ਬਾਬਾ ਜੀ।
ਹਾਂ, ਥਣ ਇਹਨੂੰ ਲੱਗਿਆ ਰੁੱਗ ਰੁੱਗ ਦਾ। ਇਹ ਕਿਆ ਇੱਕ ਦਿਨ ਕੱਢਦੀ ਆ ਚਮਕੌਰ?
ਬਸ ਹੱਥ ਨੂੰ ਵਾਲੀ ਇੱਕ ਦੋ ਦਿਨ ਲਊ ਬਾਈ ਯਾਰ, ਤੁਹਾਨੂੰ ਹੱਥ ਨੂੰ ਵਾਲਾ ਕੰਮ ਹੀ ਇਹਦਾ ਬਾਈ।
ਅੱਛਾ, ਇਹਦੇ ਪੈਸੇ ਕਿੰਨੇ ਲਵਾਂਗੇ?
ਹਾਂ, ਇਹ ਪਚਵੰਜਾ ਦੇ ਦਾਂਗੇ ਮੁੱਲ, ਸੱਠ ਕਰਾ ਲਓ ਕਿੰਨੇ ਮਰਜ਼ੀ, ਪਚਵੰਜਾ ਚ ਮਾਨ ਤਾਨ ਕਰ ਦਾਂਗੇ।
ਇਹ ਦੇ ਦਾਂਗੇ ਪਚਵੰਜਾ ਹਜ਼ਾਰ ਦੀ।
ਹਾਂ, ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਨੰਬਰ ਬੋਲ ਦਿਓ ਜੀ ਇੱਕ ਵਾਰੀ ਫਿਰ ਬੋਲ ਦਿਓ।
ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਬਾਈ ਚਮਕੌਰ ਦੇ ਫਾਰਮ ਤੋਂ ਬਣਾਈ ਆ। ਇਹਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ, ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।